ਇੱਕ ਛੋਟੀ ਜਿਹੀ ਬੱਚੀ ਆਪਣੇ ਪਾਪਾ ਨਾਲ ਬੋਟਿੰਗ ਕਰ ਰਹੀ ਸੀ। ਪਾਣੀ ਹੁਲਾਰੇ ਲੈ ਰਿਹਾ ਸੀ। ਬੇਟੀ ਡਰ ਰਹੀ ਸੀ। ਇਹ ਸੋਚ ਰਹੀ ਸੀ ਕਿ ਕਿਤੇ ਸਾਡੀ ਕਿਸ਼ਤੀ ਪਾਣੀ 'ਚ ਡੁੱਬ ਹੀ ਨਾ ਜਾਵੇ। ਉਹ ਆਪਣੇ ਪਾਪਾ ਨੂੰ ਕਹਿਣ ਲੱਗੀ, ਪਾਪਾ, ਮੈਂ ਬੋਟਿੰਗ ਨਹੀਂ ਕਰਨੀ, ਮੈਨੂੰ ਬਾਹਰ ਉਤਾਰ ਦਿਓ। ਪਾਪਾ ਦੇ ਪੁੱਛਣ 'ਤੇ ਕਿ ਤੂੰ ਬੋਟਿੰਗ ਕਿਉਂ ਨਹੀਂ ਕਰਨੀ, ਤਾਂ ਉਹ ਕਹਿਣ ਲੱਗੀ, ਪਾਪਾ, ਮੈਨੂੰ ਡਰ ਲੱਗ ਰਿਹਾ ਹੈ ਕਿ ਕਿਤੇ ਸਾਡੀ ਕਿਸ਼ਤੀ ਡੁੱਬ ਹੀ ਨਾ ਜਾਵੇ। ਪਾਪਾ ਕਹਿਣ ਲੱਗੇ, ਬੇਟਾ, ਤੂੰ ਬੋਟਿੰਗ ਜ਼ਰੂਰ ਕਰ, ਤੂੰ ਇੰਜ ਕਰ, ਮੇਰਾ ਹੱਥ ਫੜ ਲੈ, ਫਿਰ ਤੈਨੂੰ ਡਰ ਨਹੀਂ ਲੱਗੇਗਾ। ਅੱਗੋਂ ਬੱਚੀ ਕਹਿਣ ਲੱਗੀ, ਨਹੀਂ ਪਾਪਾ, ਤੁਸੀਂ ਮੇਰਾ ਹੱਥ ਫੜ ਲਓ। ਪਾਪਾ ਦੇ ਇਹ ਪੁੱਛਣ 'ਤੇ ਕਿ ਤੂੰ ਮੇਰਾ ਹੱਥ ਫੜ ਲਵੇਂ ਜਾਂ ਮੈਂ ਤੇਰਾ ਹੱਥ ਫੜ ਲਵਾਂ, ਇੱਕੋ ਹੀ ਗੱਲ ਹੈ, ਦੋਹਾਂ 'ਚ ਫਰਕ ਕੀ ਹੈ? ਤਾਂ ਬੱਚੀ ਕਹਿਣ ਲੱਗੀ ਕਿ ਜੇ ਮੈਂ ਤੁਹਾਡਾ ਹੱਥ ਫੜਿਆ ਹੋਇਆ ਹੋਵੇਗਾ ਅਤੇ ਕਿਸ਼ਤੀ ਨੂੰ ਕੁਝ ਹੋ ਗਿਆ ਤਾਂ ਸ਼ਾਇਦ ਮੈਂ ਤੁਹਾਡਾ ਹੱਥ ਛੱਡ ਦਿਆਂ, ਪਰ ਜੇ ਤੁਸੀਂ ਮੇਰਾ ਹੱਥ ਫੜਿਆ ਹੋਵੇਗਾ ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਕੁਝ ਵੀ ਹੋ ਜਾਵੇ, ਤੁਸੀਂ ਮੇਰਾ ਹੱਥ ਨਹੀਂ ਛੱਡੋਗੇ। ਇਸੇ ਤਰੀਕੇ ਦੇ ਨਾਲ ਜੀਵਨ ਦੇ ਵਿੱਚ ਕਈ ਉਤਰਾਅ ਚੜ੍ਹਾਅ ਆਉਂਦੇ ਨੇ ਅਤੇ ਜੇ ਅਸੀਂ ਸੋਚੀਏ ਕਿ ਅਸੀਂ ਤਾਂ ਪਰਮਾਤਮਾ ਦਾ ਹੱਥ ਫੜਿਆ ਹੋਇਆ, ਤਾਂ ਸ਼ਾਇਦ ਅਸੀਂ ਡੋਲ ਜਾਈਏ, ਪਰ ਜੇ ਅਸੀਂ ਪਰਮਾਤਮਾ ਨੂੰ ਕਹੀਏ ਕਿ ਸਾਡਾ ਹੱਥ ਫੜ ਲੈ, ਤਾਂ ਫਿਰ ਉਹ ਕਦੇ ਨਹੀਂ ਛੱਡਦਾ, ਭਾਵੇਂ ਕੁਝ ਵੀ ਹੋ ਜਾਵੇ।